ਦੇਖੋ, ਨੌਜਵਾਨੀ ਦਾ ਘਾਣ ਹੋਣਾ, ਨੌਜਵਾਨ ਬਾਵਾ ਸਰਪੰਚ, ਜੋ ਕਿ ਇੱਕ ਬਹੁਤ ਗੰਭੀਰ ਇਹ ਮੁੱਦਾ ਵਾ, ਕੀ ਰੀਜ਼ਨ ਹੋ ਸਕਦਾ ਵਾ, ਕੀ ਕਾਰਨ ਹੋ ਸਕਦਾ ਵਾ ਇਸ ਦਾ? ਤਹਿ ਦਿਲ ਪੰਜਾਬ ਵਾਸੀਆਂ ਨੂੰ ਇਕਜੁੱਟ ਹੋ ਕੇ ਇਨਸਾਫ ਦਿਲਾਣਾ ਚਾਹੀਦਾ ਵਾ। ਪਰਿਵਾਰ ਤੇ ਬਹੁਤ ਮਾੜਾ ਟਾਈਮ ਹੈ ਇਹ, ਉਹਨਾਂ ਨੂੰ ਬਹੁਤ ਏਕਤਾ ਦੀ ਲੋੜ ਆ। ਕੋਈ ਵੀ ਚਾਹੇ, ਮੈਂ ਕਿਸੇ ਵੀ ਨਾਮ ਨਹੀਂ ਲੈਂਦੀ, A to Z ਕੋਈ ਵੀ ਪਰਸਨ ਹੈ, ਕਾਨੂੰਨ ਸਭ ਲਈ ਇੱਕ ਬਰਾਬਰ ਆ, ਤੁਹਾਨੂੰ ਫੜ ਕੇ ਟੰਗਣਾ ਚਾਹੀਦਾ ਵਾ।
ਜਿਵੇਂ ਦੋਸ਼ ਲੱਗ ਰਹੇ ਆ ਹਲਕੇ ਦੇ ਵਿਧਾਇਕ ਦੇ ਉੱਤੇ, ਕੀ ਕਿਵੇਂ ਦੇਖਦੇ ਹੋ ਕਿ ਹਾਲੇ ਤੱਕ ਕੋਈ ਕਾਰਵਾਈ ਨਾ ਹੋਣਾ, ਮਤਲਬ ਨਾ ਹੀ ਕਿਸੇ ਤੇ ਪੁੱਛਗਿੱਛ ਕਰਨੀ ਪੂਰਾ, ਕੀ ਇਹਦੇ ਬਾਰੇ ਕੀ ਹੈ?
ਮੈਨੂੰ ਲੱਗਦਾ ਕਿ ਮੈਂ ਪਹਿਲੇ ਕਿਹਾ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ, ਜ਼ਰੂਰ ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ ਵਾ। ਇਹਦੀ ਤਹਿ ਪੱਧਰ ਤੇ ਉੱਚ ਪੱਧਰ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਸੀਐਮ ਸਾਹਿਬ ਨੂੰ ਅਪੀਲ ਕਰਦੀ ਆਪਣੇ ਵੱਲੋਂ ਮੈਂ ਉਹਨਾਂ ਨੂੰ ਮੈਸੇਜ ਵੀ ਜ਼ਰੂਰ ਲਗਾਉਂਗੀ ਕਿ ਪਰਿਵਾਰ ਨੂੰ ਇੱਕ ਵਾਰੀ ਮੁਲਾਕਾਤ ਕੀਤੀ ਜਾਵੇ, ਉਹਨਾਂ ਦਾ ਪੱਖ ਸੁਣਿਆ ਜਾਵੇ ਔਰ ਬਾਵਾ ਨੂੰ ਫਿਰ ਇਹੀ ਕਹੂੰਗੀ ਇਨਸਾਫ ਦਿੱਤਾ ਜਾਵੇ।
ਜਿਵੇਂ ਇੱਕ ਹੋਰ ਸਵਾਲ ਹੈ, ਜਿਵੇਂ ਕਹਿੰਦੇ ਸੀ ਕਿ ਬਦਲਾਅ ਆਊਗਾ ਰਾਜਨੀਤੀ ਦੇ ਵਿੱਚ ਤੇ ਸਰਕਾਰ ਬਣਨ ਤੋਂ ਬਾਅਦ, ਪਰ ਲੱਗਦਾ ਕਿ ਉਹੀ ਕੁਝ ਚੱਲ ਰਿਹਾ ਸਾਰਾ ਕੁਝ ਜਿਵੇਂ ਪਹਿਲਾਂ ਚੱਲਦਾ ਸੀਗਾ?
ਇਹ ਤਾਂ ਦੇਖੋ ਜੀ, ਸਰਕਾਰ ਇਹ ਸਰਕਾਰ ਫਿਰ ਲੋਕਾਂ ਦੀ ਬਣਾਈ ਹੁੰਦੀ ਸਰਕਾਰ ਇਹ ਆਪ ਸਰਕਾਰ ਆਪਣੇ ਆਪ ਨਹੀਂ ਬਣਦੀ ਗੀ। ਅਗਾਂਹ ਵੀ ਇਲੈਕਸ਼ਨ ਆਉਣੇ ਆ, ਤੁਹਾਡੇ ਹੱਥ ਇੱਕ ਵੋਟ ਅਧਿਕਾਰ ਆ, ਤੁਸੀਂ ਆਪਣੇ ਸਹੀ ਵੋਟ ਦਾ ਇਸਤੇਮਾਲ ਕਰੋ। ਜੇ ਤੁਹਾਨੂੰ ਲੱਗਦਾ ਬਦਲਾਅ ਨਹੀਂ ਆ ਰਿਹਾ, ਤੁਸੀਂ ਆਪਣੀ ਵੋਟ ਨਾਲ ਸਰਕਾਰ ਬਦਲ ਵੀ ਸਕਦੇ ਹੋ। ਆਪਣਾ ਸਹੀ ਵੋਟ ਦਾ ਇਸਤੇਮਾਲ ਕਰੋ।